ਨਾਮ ਆਪਣਾ?
ਅ, ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਮੈਂ ਰਾਜਕੁਮਾਰ ਸਾਕੀ।
ਅੱਜ ਤੁਸੀਂ ਰੋਡ ਸ਼ੋਅ ਕੱਢ ਰਹੇ ਹੋ ਨਸ਼ਿਆਂ ਦੇ ਖਿਲਾਫ, ਉਹਦੇ ਬਾਰੇ ਕੁਝ ਦੱਸੋਗੇ?
ਅ, ਅੱਜ ਦਾ ਜਿਹੜਾ ਰੋਡ ਸ਼ੋਅ ਹੈ, ਇਹ ਜਲੰਧਰ ਸ਼ਹਿਰ ਨੂੰ ਜਾਗਰੂਕ ਕਰਨ ਦੇ ਲਈ ਰਾਜਕੁਮਾਰ ਸਾਕੀ ਤੇ ਨਾਲ ਪੰਜਾਬ ਪੁਲਿਸ ਸਾਂਝ ਕੇਂਦਰ ਦੀ ਸਾਰੀ ਟੀਮ ਹੈ ਤੇ ਨਾਲ ਹੀ ਨਾਲ S T F Jalandhar special task force ਦੇ ਨੁਮਾਇੰਦੇ ਵੀ ਪੰਜਾਬ ਪੁਲਿਸ ਤੋਂ ਆਏ ਨੇ। ਤੇ ਖਾਸ ਤੌਰ ਤੇ ਅਸੀਂ ਜਲੰਧਰ ਦੀ ਜਿਹੜੀ ਸਭ ਤੋਂ ਪੁਰਾਣੀ ਬਿਲਡਿੰਗ ਹੈ I T A college, ਉਹਨਾਂ ਦੇ ਸਹਿਯੋਗ ਦੇ ਨਾਲ ਕਰ ਰਹੇ ਹਾਂ। ਤੇ ਇਸ ਦੇ ਵਿੱਚ ਤਕਰੀਬਨ ਦੋ ਸੌ ਤੋਂ ਜ਼ਿਆਦਾ ਗਰਲਸ ਜਿਹੜੀਆਂ ਉੱਥੇ ਦੀਆਂ ਵਿਦਿਆਰਥਣਾਂ ਨੇ, ਉਹਨਾਂ ਨੇ ਸਾਡਾ ਸਹਿਯੋਗ ਦਿੱਤਾ ਹੈ। ਤੇ ਇਹ ਰੋਡ ਸ਼ੋਅ ਕਰਨ ਦਾ ਸਾਡਾ ਮਕਸਦ ਇਹ ਹੈ ਕਿ ਜਲੰਧਰ ਸ਼ਹਿਰ ਨੂੰ ਅਸੀਂ ਸੇਫ ਤੇ ਸਿਕਿਉਰ ਦੇ ਨਾਲ ਨਾਲ ਡਰੱਗਸ ਤੋਂ ਦੂਰ ਕਰਕੇ ਵੀ ਆਪਣੇ ਬੱਚਿਆਂ ਨੂੰ, ਆਪਣੇ ਸਮਾਜ ਨੂੰ ਇੱਕ ਚੰਗੀ ਜਾਗਰੂਕਤਾ ਦੇ ਸਕੀਏ ਜੀ।
ਤੇ ਇੱਕ ਜਿਹੜੀ ਲੁੱਟਾਂ ਖੋਹਾਂ ਬਹੁਤ ਹੋ ਰਹੀ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਸਰ, ਇਸ ਤਰੀਕੇ ਨਾਲ ਕਿ ਪੰਜਾਬ ਪੁਲਿਸ ਨੂੰ ਪੰਜਾਬ ਪੁਲਿਸ ਦਾ ਕੰਮ ਨਾ ਦੇ ਕੇ ਪੰਜਾਬ ਪੁਲਿਸ ਦੇ ਕੋਲੋਂ ਹੋਰ ਬਗਾਰਾਂ ਕਰਾਈਆਂ ਜਾ ਰਹੀਆਂ ਨੇ। ਤੇ ਇਸ ਦੇ ਵਿੱਚ ਚਾਹੇ ਕੋਈ ਸਰਕਾਰ ਐਕਟਿਵ ਆ, ਚਾਹੇ ਕੋਈ ਨਾਨ ਐਕਟਿਵ ਆ, ਜਦ ਤੱਕ ਸਾਰੀਆਂ ਸਰਕਾਰਾਂ ਸੰਵਿਧਾਨਿਕ ਤੌਰ ਤੇ ਆਪਣੇ ਫਰਜ਼ਾਂ ਨੂੰ ਪੂਰਾ ਨਹੀਂ ਕਰਨਗੀਆਂ, ਉਦੋਂ ਤੱਕ ਸਰ ਇਹ ਚੀਜ਼ਾਂ ਚੱਲਦੀਆਂ ਰਹਿਣੀਆਂ ਨੇ। ਪਰ ਫਿਰ ਵੀ ਜਲੰਧਰ ਦੇ ਵਿੱਚੋਂ ਜੇ ਜਾਗਰੂਕਤਾ ਮੁਹਿੰਮਾਂ ਚੱਲਣਗੀਆਂ ਤੇ ਮੈਨੂੰ ਲੱਗਦਾ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਨੂੰ ਰੋਕਣਾ ਸੰਭਵ ਹੋ ਸਕਦਾ। ਤੇ ਦੂਸਰੀ ਗੱਲ ਇਹ ਵੀ ਹੈਗੀ ਹੈ ਕਿ ਸਰਕਾਰਾਂ ਵੱਲੋਂ ਜਿਹੜੇ ਵਾਅਦੇ ਕੀਤੇ ਗਏ ਸੀਗੇ, ਉਹ ਜੌਬਸ ਦੇਣੀਆਂ ਲੋਕਾਂ ਨੂੰ ਬਹੁਤ ਜ਼ਰੂਰੀ ਨੇ। ਲੋਕ ਬੇਰੁਜ਼ਗਾਰ ਨੇ, ਉਹਨਾਂ ਦੇ ਕੋਲ ਆਪਣਾ ਘਰ ਚਲਾਉਣ ਦੇ ਲਈ ਪੈਸੇ ਨਾ ਹੋਣ ਕਰਕੇ ਵੀ ਲੁੱਟਾਂ ਖੋਹਾਂ ਹੋ ਰਹੀਆਂ ਤੇ ਉਹ ਜ਼ਿਆਦਾਤਰ ਆਸਾਨ ਸ਼ਿਕਾਰ ਬਣਾਉਂਦੇ ਨੇ ਤੇ ਉਹ ਆਸਾਨ ਸ਼ਿਕਾਰਾਂ ਦੇ ਵਿੱਚੋਂ ਜ਼ਿਆਦਾਤਰ ਸਾਡਾ ਇਸਤਰੀ ਵਿੰਗ ਬਹੁਤ ਵੱਡੇ ਲੈਵਲ ਤੇ ਉਸ ਦੇ ਵਿੱਚ ਫਸਦਾ ਜੀ।
ਤੁਹਾਨੂੰ ਕੋਈ ਲੱਗਦਾ ਜਿਹੜੇ ਲੁੱਟਾਂ ਖੋਹਾਂ ਕਰਦੇ ਹੋ ਨਸ਼ੇ ਕਰਕੇ ਕਰਦੇ ਆ?
ਬਿਲਕੁਲ ਸਹੀ ਗੱਲ ਹੈ ਜੀ। ਉਹ ਨਸ਼ਿਆਂ ਦੀ ਜਿਹੜੀ ਤੋੜ ਲੱਗਦੀ ਹੈ, ਉਹ ਆਪ ਤੇ ਨਸ਼ੇ ਬੰਦਾ ਕਰਦਾ ਹੀ ਹੈ ਤੇ ਉਹ ਆਪਣੇ ਨਾਲ ਘੱਟੋ ਘੱਟ ਦਸ ਤੋਂ ਪੰਦਰਾਂ ਲੋਕਾਂ ਨੂੰ ਵੀ ਨਾਲ ਜੁਆਇਨ ਕਰਾਉਂਦਾ, ਤਾਂ ਜੀ ਉਹ ਉਹਦਾ ਵੀ ਘਰ ਚੱਲ ਸਕੇ ਤੇ ਉਸ ਦੇ ਨਾਲ ਨਾਲ ਉਹ ਨਸ਼ੇ ਨੂੰ ਅੱਗੇ ਸਪਲਾਈ ਕਰਕੇ ਜਿਹੜੇ ਜਗ੍ਹਾਵਾਂ ਤੋਂ ਨਸ਼ੇ ਆ ਰਹੇ ਆ, ਉਹਨਾਂ ਨੂੰ ਵੀ ਉੱਚਾ ਕਰਵਾ ਸਕੇ।
ਅੱਜ ਦਾ ਰੋਡ ਸ਼ੋਅ ਕਿੱਥੋਂ ਲੈ ਕੇ ਕਿੱਥੋਂ ਤੱਕ ਕੱਢਿਆ ਜਾਣਾ?
ਸਰ, ਅੱਜ ਅਸੀਂ ਸਕੂਲ ਦੀ ਮੈਨੇਜਮੈਂਟ ਦੇ ਨਾਲ ਹੀ ਜਾ ਰਹੇ ਹਾਂ, ਇਹਨਾਂ ਦਾ ਹੀ ਆਪਣਾ ਕੋਈ ਰੋਡ ਮੈਪ ਹੈਗਾ ਤੇ ਉਮੀਦ ਹੈ ਕਿ ਤਕਰੀਬਨ ਇੱਕ ਕਿਲੋਮੀਟਰ ਦੇ ਏਰੀਏ ਦੇ ਵਿੱਚ ਤਾਂ ਇਹ ਸਾਰੇ ਬੱਚੇ ਸਾਡੇ ਨਾਲ ਜਾਣਗੇ ਜੀ।
ਠੀਕ। ਕੀ ਨਾਮ ਆਪਣਾ?
ਮੇਰਾ ਨਾਮ ਹੈੱਡ ਕਾਂਸਟੇਬਲ ਜੋਤੀ ਸ਼ਰਮਾ, ਨਵੀਂ ਬਾਰਾਦਰੀ ਸਾਂਝ ਕੇਂਦਰ ਤੋਂ।
ਆ- ਅੱਜ ਜੋ ਰੋਡ ਸ਼ੋਅ ਕੱਢ ਰਹੇ ਨਸ਼ਿਆਂ ਦੇ ਖਿਲਾਫ, ਉਹਦੇ ਬਾਰੇ ਕੁਝ ਦੱਸੋਗੇ?
ਇਹ ਸਰ ਸਰਕਾਰੀ ਉਦਯੋਗਿਕ ਸਿਖਲਾਈ ਸੰਸਥਾ ਦੇ ਸਟੂਡੈਂਟਸ ਦੇ ਨਾਲ ਅਸੀਂ ਅੱਜ ਨਸ਼ਿਆਂ ਦੇ ਖਿਲਾਫ ਇੱਕ ਰੋਡ ਸ਼ੋਅ ਕੱਢ ਰਹੇ ਹਾਂ, ਜੋ ਸਰਕਾਰਾਂ ਦੀਆਂ ਨਸ਼ੇ ਨੂੰ ਬੰਦ ਕਰਨ ਦੀਆਂ, ਪੰਜਾਬ 'ਚੋਂ ਨਸ਼ਾ ਮੁਕਾਉਣ ਦੀਆਂ ਨੀਤੀਆਂ ਆ, ਉਹਦੇ ਸਪੋਰਟਿਵ ਹੈ।
ਦੇਖਿਆ ਜਾਵੇ ਤੇ ਉਹ ਮੁਕਾਉਣ ਦੀਆਂ ਨੀਤੀਆਂ ਤੇ ਬਹੁਤ, ਪਰ ਨਸ਼ਾ ਘਟਦਾ ਨਹੀਂ ਪਿਆ, ਆਏ ਦਿਨ ਵੱਧੀ ਜਾਂਦਾ, ਉਹਦੇ ਬਾਰੇ ਕੀ ਕਹਿਣਾ?
ਸਰ, ਸਾਰੇ ਐਫਰਟ ਕਰਾਂਗੇ, ਸਾਰੇ ਜਣੇ ਮਿਲ ਕੇ ਐਫਰਟਸ ਕਰਾਂਗੇ ਤੇ ਜ਼ਰੂਰ ਹੋਏਗਾ।
ਠੀਕ।